ਪੂਰੇ ਦੇਸ਼ ਦੇ ਵਿੱਚ ਹੀ ਨਹੀਂ, ਪੂਰੇ ਵਰਲਡ ਦੇ ਵਿੱਚ ਕ੍ਰਿਸਮਸ ਦਾ ਤਿਉਹਾਰ ਬਹੁਤ ਜ਼ਿਆਦਾ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਕ੍ਰਿਸਚਨ ਭਾਈਚਾਰੇ ਵਿੱਚ ਨਹੀਂ, ਹਰ ਹਰ ਧਰਮ ਦੇ ਭਾਈਚਾਰੇ ਦੇ ਵਿੱਚ ਬਹੁਤ ਹੀ ਉਤਸ਼ਾਹ ਹੁੰਦਾ ਹੈ। ਇਸੇ ਤਰ੍ਹਾਂ ਹੀ ਅੱਜ ਅਸੀਂ ਸੰਗਰੂਰ ਵਿਖੇ ਪਹੁੰਚੇ ਹਾਂ, ਯੀਸ਼ੂ ਚੰਗਾ ਕਰਤਾ ਹੈ ਚਰਚ ਵਿਖੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਹੱਥ ਵਿੱਚ ਉਹਨਾਂ ਨੇ ਫੜ ਕੇ ਅ, ਜੋ ਹੈ ਬੈਨਰ ਫੜ ਰੱਖਿਆ ਹੈ, ਚਰਚ ਯੀਸ਼ੂ ਚੰਗਾ ਕਰਤਾ ਹੈ ਪ੍ਰਾਰਥਨਾ ਭਵਨ। ਇੱਥੇ ਜੋ ਪਾਸਟਰ ਜੀ ਹਨ ਰਜੇਸ਼ ਜੀ, ਉਹ ਇੱਥੇ ਲੱਖਾਂ ਲੋਕਾਂ ਵਾਸਤੇ ਪ੍ਰਾਰਥਨਾ ਕਰਦੇ ਹਨ ਤੇ ਲੱਖਾਂ ਲੋਕਾਂ ਦੇ ਇੱਥੇ ਰੋਗ ਹਨ ਜੋ ਬਿਲਕੁਲ ਠੀਕ ਹੋਏ ਹਨ। ਕੀ ਮਹੱਤਤਾ ਹੈ ਕ੍ਰਿਸਮਸ ਦੀ, ਕਿਉਂ ਮਨਾਇਆ ਜਾਂਦਾ ਹੈ, ਕਿੰਨੇ ਚਿਰ ਤੋਂ ਮਨਾਇਆ ਜਾ ਰਿਹਾ ਹੈ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ।
ਹਾਂਜੀ, ਹਾਲੇਲੂਇਆ, ਸਾਰਿਆਂ ਨੂੰ ਜੈ ਮਸੀਹ ਦੀ। ਤੇ ਮੈਂ ਪਾਸਟਰ ਰਾਜੇਸ਼ ਮਸੀਹ, ਮੈਂ ਸੰਗਰੂਰ ਕਿਸ਼ਨਪੁਰੇ ਤੋਂ ਬੋਲ ਰਿਹਾ। ਤੇ ਅਸੀਂ ਇਹ ਕ੍ਰਿਸਮਸ ਬੜੇ ਹੀ ਧੂਮਧਾਮ ਮਨਾਉਣ ਜਾ ਰਹੇ ਹਾਂ। ਤੇ ਇਹਦਾ ਮੇਨ ਉਦੇਸ਼ ਹੈ ਕਿ ਪਾਪ ਦੇ ਉੱਪਰ ਵਿਜੇ ਪਾਣਾ। ਪ੍ਰਭੂ ਯਿਸੂ ਮਸੀਹ ਸੰ- ਸੰਸਾਰ ਦੇ ਵਿੱਚ ਆਏ, ਜਿਹੜਾ ਪਾਪ ਬਹੁਤ ਜ਼ਿਆਦਾ ਵੱਧ ਗਿਆ ਸੀਗਾ, ਤੇ ਪ੍ਰਭੂ ਯਿਸੂ ਮਸੀਹ ਸੰਸਾਰ ਦੇ ਵਿੱਚ ਆਏ ਪਾਪ ਨੂੰ ਮਿਟਾਉਣ ਵਾਸਤੇ, ਬੁਰਾਈ ਨੂੰ ਮਿਟਾਉਣ ਵਾਸਤੇ, ਤਾਂ ਕਿ ਲੋਕੀ ਆਜ਼ਾਦ ਹੋ ਜਾਣ। ਤੇ ਅਸੀਂ ਇਹ ਸੈਲੀਬ੍ਰੇਸ਼ਨ ਖੁਸ਼ੀ ਮਨਾਉਣ ਜਾ ਰਹੇ ਹਾਂ। ਤੇ ਅਸੀਂ ਹਰ ਸਾਲ ਖੁਸ਼ੀ ਮਨਾਉਂਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਖੁਸ਼ੀ, ਤਾਂ ਕਿ ਲੋਕਾਂ ਨੂੰ ਅ, ਲੋਕਾਂ ਤੱਕ ਅਸੀਂ ਪਹੁੰਚ ਸਕੇ, ਲੋਕਾਂ ਨੂੰ ਦੁਸ- ਅ, ਲੋਕਾਂ ਨੂੰ ਸੁਸਮਾਚਾਰ ਦੇ ਸਕੀਏ ਪ੍ਰਭੂ ਯਿਸੂ ਮਸੀਹ ਦੇ ਬਾਰੇ, ਤਾਂ ਕਿ ਲੋਕੀ ਉਹਦੇ ਵਿਸ਼ਵਾਸ ਕਰਕੇ ਹਰ ਬੁਰਾਈ ਤੋਂ ਬਚ ਸਕਣ, ਬਿਮਾਰੀ ਤੋਂ ਬਚ ਸਕਣ, ਦੁਸ਼ਟ ਆਤਮਾ ਤੋਂ ਬਚ ਸਕਣ। ਤੇ ਇਹੀ ਚੀਜ਼ ਨੂੰ ਅਸੀਂ ਕਰਦੇ ਹੋਏ ਲੋਕਾਂ ਵਿੱਚ ਸੁਸਮਾਚਾਰ ਪਹੁੰਚਾਉਂਦੇ ਹਾਂ। ਤੇ ਇਹ ਚੀਜ਼ ਨੂੰ ਅਸੀਂ ਮਨਾ ਰਹੇ ਹਾਂ ਅਸੀਂ ਬੜੇ ਧੂਮਧਾਮ ਨਾਲ ਸ਼ਗਨ ਪੈਲੇਸ ਦੇ ਵਿੱਚ। ਤੇ ਅਸੀਂ ਕਰਕੇ ਅਸੀਂ ਸਭ ਨੂੰ ਕਹਿੰਦੇ ਹਾਂ ਕਿ ਰੱਬ ਨੂੰ ਮਹਿਮਾ ਦੇਣ, ਰੱਬ ਨੂੰ ਜਾਣਨ ਕਿ ਪ੍ਰਭੂ ਯਿਸੂ ਮਸੀਹ ਸੰਸਾਰ ਦੇ ਕਿਸੇ ਧਰਮ ਬਦਲਣ ਵਾਸਤੇ ਨਹੀਂ ਆਏ ਨੇ, ਉਹ ਇਕੱਲੇ ਲੋਕਾਂ ਦਾ ਚੰਗਾ ਕਰਨ ਵਾਸਤੇ ਤੇ ਮਨਾਂ ਨੂੰ ਬਦਲਣ ਵਾਸਤੇ ਸੰ- ਸੰਸਾਰ ਦੇ ਵਿੱਚ ਆਏ ਨੇ। ਤੇ ਅਸੀਂ ਇਹੀ ਚਾਹੁੰਦੇ ਹਾਂ, ਸਮਝਾਉਣਾ ਚਾਹੁੰਦੇ ਹਾਂ ਸੰਸਾਰ ਦੇ ਲੋਕਾਂ ਨੂੰ ਵੀ ਕਿ ਉਹ ਲੋਕ ਪ੍ਰਭੂ ਯਿਸੂ ਮਸੀਹ ਕੋਲੇ ਆ ਕੇ ਉਹ ਸਾਰੀ ਆਸ਼ੀਸ਼ਾਂ, ਸਾਰੀ ਬਰਕਤਾਂ ਪ੍ਰਾਪਤ ਕਰ ਸਕਣ। ਹਾਲੇਲੂਇਆ।
ਕਿੰਨੇ ਚਿਰ ਤੋਂ ਤੁਸੀਂ ਇੱਥੇ ਸਤਸੰਗ ਕਰ ਰਹੇ ਹੋ, ਕਿੰਨੇ ਚਿਰ ਤੋਂ ਚਰਚ ਚੱਲ ਰਹੀ ਹੈ?
ਇਹ ਸਾਨੂੰ ਉਰੇ ਸੇਵਾ ਕਰਦੇ ਹੋਏ ਅ, ਵੀਹ ਸਾਲ ਹੋ ਗਏ ਨੇ ਸੇਵਾ ਕਰਦੇ ਨੂੰ ਇਸ ਏਰੀਏ ਦੇ ਵਿੱਚ। ਤੇ ਸਾਡੀ ਪੈਦਾਇਸ਼ ਇੱਥੇ ਦੀ ਹੈ ਤੇ ਅਸੀਂ ਇੱਥੇ ਹੀ ਪ੍ਰਭੂ ਦੀ ਮਹਿਮਾ ਕਰਦੇ ਹਾਂ। ਸਾਨੂੰ ਪ੍ਰਭੂ ਚ ਆਏ ਨੂੰ ਅ, ਪੈਂ- ਅ, ਤੀਹ ਸਾਲ ਹੋ ਗਏ ਸਾਨੂੰ ਪ੍ਰਭੂ ਚ ਆਏ ਨੂੰ।
ਪ੍ਰਭੂ ਵਿੱਚ ਆਏ ਤੋਂ ਪਹਿਲਾਂ ਪਹਿਲਾਂ ਕੀ ਕੰਮ ਕਾਰ ਕਰਦੇ ਸੀਗੇ? ਕੀ ਅਜਿਹਾ ਹੋਇਆ ਕਿ ਮਨ ਬਦਲ ਗਿਆ, ਕੰਮ ਕਾਰ ਛੱਡਤਾ, ਸਤਸੰਗ ਕਰਨ ਲੱਗੇ?
ਅਸੀਂ ਪਹਿਲਾਂ ਅ, ਮਤਲਬ ਦਿਹਾੜੀ ਮਜ਼ਦੂਰੀ ਕਰਦੇ ਸੀਗੇ। ਤੇ ਮੇਰਾ ਇੱਕ ਬ੍ਰਦਰ ਸੀਗਾ ਜਿਹੜਾ ਬਹੁਤ ਜ਼ਿਆਦਾ ਬਿਮਾਰ ਸੀਗਾ ਤੇ ਡਾਕਟਰਾਂ ਨੇ ਉਹਨੂੰ ਜਵਾਬ ਦੇ ਪੀਜੀਆਈ ਨੇ ਉਹਨੂੰ ਜਵਾਬ ਦਿੱਤਾ ਸੀਗਾ। ਉਹਦੇ ਜਿਹੜੇ ਵਾਲ ਸੀਗੇ ਉਹ ਬੰਦ ਹੋ ਗਏ ਸੀਗੇ ਤੇ ਡਾਕਟਰ ਨੇ ਕਿਹਾ ਕਿ ਬਚ ਨਹੀਂ ਸਕਦਾ, ਜਾਂ ਤਾਂ ਆਪਰੇਸ਼ਨ ਕਰਾਉਣਾ ਪਊਗਾ। ਤੇ ਸਾਡੇ ਕੋਲ ਇੰਨਾ ਪੈਸਾ ਨਹੀਂ ਸੀ, ਅਸੀਂ ਬਹੁਤ ਜ਼ਿਆਦਾ ਗਰੀਬੀ 'ਚ ਸੀਗੇ। ਤੇ ਪ੍ਰਭੂ ਦੇ ਨਾਮ ਦੇ ਵਿੱਚ ਅਸੀਂ ਆ ਕੇ ਜਦ ਪ੍ਰਭੂ ਤੇ ਵਿਸ਼ਵਾਸ ਕੀਤਾ ਤੇ ਪ੍ਰਭੂ ਨੇ ਮੇਰੇ ਬ੍ਰਦਰ ਨੂੰ ਅ, ਘੱਟੋ ਸੋਲਾਂ ਸਾਲ ਜਿੰਦਾ ਰੱਖਿਆ, ਜਿਹੜਾ ਕਿ ਡਾਕਟਰ ਨੇ ਕਿਹਾ ਸੀ ਸਿਰਫ ਪੰਜ ਮਹੀਨੇ ਇਹ ਜਿੰਦਾ ਰਹੇਗਾ। ਤੇ ਉਸ ਤੋਂ ਬਾਅਦ ਅਸੀਂ ਵੀ ਬਹੁਤ ਜ਼ਿਆਦਾ ਦੁੱਖਾਂ ਵਿੱਚ, ਪਰੇਸ਼ਾਨੀਆਂ 'ਚ, ਦੁਸ਼ਟ ਆਤਮਾ ਦੇ ਵਿੱਚ, ਬਿਮਾਰੀ 'ਚ ਪਏ ਸੀਗੇ। ਤੇ ਅੱਜ ਰੱਬ ਦੀ ਕਿਰਪਾ ਨਾਲ ਅਸੀਂ ਬਿਲਕੁਲ ਆਜ਼ਾਦ ਹਾਂ, ਸੁਰੱਖਿਅਤ। ਤੇ ਅੱਜ ਆਪ ਅਸੀਂ ਲੋਕਾਂ ਨੂੰ ਸ਼ੁਭ ਸਮਾਚਾਰ ਦੇ ਰਹੇ ਹਾਂ, ਲੋਕਾਂ ਨੂੰ ਬਚਾ ਰਹੇ ਹਾਂ ਤਾਂ ਕਿ ਰੱਬ ਦੀ ਮਹਿਮਾ ਕਰਨ ਤੇ ਰੱਬ ਨੂੰ ਮਹਿਮਾ ਦੇਣ ਸਾਰੇ।
ਪਾਸਟਰ ਜੀ, ਅਸੀਂ ਵੀ ਦੇਖਿਆ ਇੱਥੇ ਆ ਕੇ ਕਿ ਤੁਸੀਂ ਜਦੋਂ ਪ੍ਰਾਰਥਨਾ ਕਰਦੇ ਹੋ ਕੋਈ ਪਖੰਡਬਾਜ਼ੀ ਨਹੀਂ ਹੁੰਦੀ, ਲੇਕਿਨ ਅਕਸਰ ਆਪਾਂ ਦੇਖਦੇ ਹਾਂ ਕਿ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ ਕਿ ਇੱਕ ਪਾਸਟਰ ਪ੍ਰਾਰਥਨਾ ਕਰ ਰਿਹਾ ਹੈ, ਸਿਰ 'ਤੇ ਹੱਥ ਰੱਖਦਾ ਹੈ, ਉਹ ਮੱਛੀ ਵਾਂਗੂ ਤੜਫਣ ਲੱਗ ਜਾਂਦਾ ਹੈਗਾ। ਇਹ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਾਫੀ ਇਸ ਤਰ੍ਹਾਂ ਨੈਗੇਟਿਵ ਸੋਚ ਆ ਰਹੀ ਹੈ।
ਨਹੀਂ, ਇਹ ਲੋਕਾਂ ਦੀ ਆਪਣੀ ਸੋਚ ਹੈ। ਦੇਖੋ, ਜਿਹੜਾ ਇਨਸਾਨ ਦੁਸ਼ਟ ਆਤਮਾ ਨਾਲ ਘਿਰਿਆ ਹੁੰਦਾ ਹੈ ਤੇ ਜਿਹੜੇ ਦੁਸ਼ਟ ਦੀ ਸ਼ਕਤੀਆਂ ਹੁੰਦੀਆਂ ਨੇ, ਉਹ ਕਿਸੇ ਪ੍ਰਕਾਰ ਨਾਲ ਬੰਦੇ ਨੂੰ ਤੋੜਨ ਦੀ ਕੋਸ਼ਿਸ਼ ਕਰਦੀ ਹੈ, ਮਰੋੜਨ ਦੀ ਕੋਸ਼ਿਸ਼ ਕਰਦੀ ਹੈ। ਤੇ ਕੁਝ ਲੋਕ ਇਹੋ ਜਿਹੇ ਵੀ ਨੇ ਜਿਹੜੇ ਪਾਖੰਡ ਕਰ ਵੀ ਰਹੇ ਨੇ ਸੰਸਾਰ ਦੇ ਵਿੱਚ।
ਕਿਉਂਕਿ ਅਸੀਂ ਅਸੀਂ ਅਕਸਰ ਤੁਹਾਡੇ ਉਰੇ ਦੇਖਦੇ ਰਹਾਂਗੇ ਕਿ ਕੋਈ ਅਜਿਹਾ ਪਖੰਡ ਨਹੀਂ ਹੁੰਦਾ, ਲੋਕ ਆਉਂਦੇ ਨੇ, ਠੀਕ ਵੀ ਹੁੰਦੇ ਨੇ, ਦਿਨੋਂ ਦਿਨ ਗਿਣਤੀ ਵੱਧਦੀ ਜਾ ਰਹੀ ਹੈ, ਲੇਕਿਨ ਇਹੋ ਜਿਹੇ ਪਖੰਡੀ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਨਹੀਂ, ਇਹ ਪਖੰਡ ਨੂੰ ਕਹਾਂਗੇ ਕਿ ਉਹਨਾਂ ਤੇ ਲਗਾਮ ਪਾਈ ਜਾਵੇ ਕਿ ਉਹ ਇਹੋ ਜਿਹੇ ਪਖੰਡ ਨਾ ਕਰਨ, ਰੱਬ ਨੂੰ ਮਹਿਮਾ ਦੇਣ ਕਿ ਪਰਮੇਸ਼ਰ ਸੱਚਾ ਪਰਮੇਸ਼ਰ ਹੈ, ਉਹ ਚੰਗਾਈ ਦੇਣ ਵਾਸਤੇ ਸੰਸਾਰ ਦੇ ਵਿੱਚ ਆਇਆ, ਨਾ ਕਿ ਪਖੰਡ ਕਰਨ ਵਾਸਤੇ। ਤੇ ਅਸੀਂ ਚਾਹਾਂਗੇ ਕਿ ਉਹ ਭੈਣ ਭਾਈ ਵੀ ਜਿਹੜੇ ਇਹ ਪਖੰਡ ਕਰਦੇ, ਉਹ ਇਸ ਚੀਜ਼ ਨੂੰ ਛੱਡਣ ਤੇ ਰੱਬ ਨੂੰ ਮਹਿਮਾ ਦੇਣ।
ਪਾਸਟਰ ਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਧਰਮ ਦਾ ਇਹ ਗਲਤ ਪ੍ਰਚਾਰ ਕਰਦੇ ਨੇ ਕਿ ਜੋ ਕ੍ਰਿਸਚਨ ਭਾਈਚਾਰਾ ਹੈ ਪੈਸੇ ਦੇ ਕੇ ਧਰਮ ਬਦਲਾਉਂਦਾ ਹੈ ਅਤੇ ਆਪਣੇ ਵੱਲ ਖਿੱਚਦਾ ਹੈ?
ਨਹੀਂ, ਦੇਖੋ ਜੀ, ਸਾਨੂੰ ਖੁਦ ਪ੍ਰਭੂ ਚ ਆਏ ਨੂੰ ਹੈ ਨਾ ਤੀਹ ਸਾਲ ਹੋ ਗਏ ਨੇ ਅਤੇ ਸਾਡਾ ਤਾਂ ਕਰਤਾ ਕਿਸੇ ਨੇ ਤੁਹਾਨੂੰ ਚੇਂਜ ਕੀਤਾ। ਅਸੀਂ ਪਹਿਲਾਂ ਵੀ ਇੱਦਾਂ ਹੀ ਸੀਗੇ ਅਤੇ ਅੱਜ ਵੀ ਉਹੀ ਨਾਮ ਹੈ ਸਾਡਾ। ਬਸ ਕਹਿ ਕਿ ਮਨ ਨੂੰ ਚੇਂਜ ਕੀਤਾ ਕਿ ਅਸੀਂ ਬੁਰਾਈਆਂ ਤੋਂ ਦੂਰ ਹੋਏ ਹਾਂ ਅਤੇ ਉਹ ਲੋਕਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਭਾਈ ਆ ਕੇ ਦੇਖੋ ਅਤੇ ਪ੍ਰਭੂ ਨੂੰ ਜਾਣੋ ਕਿ ਪ੍ਰਭੂ ਯਿਸੂ ਮਸੀਹ ਨਾ ਤਾਂ ਪ੍ਰਭੂ ਯਿਸੂ ਨੇ ਕਿਸੇ ਤੋਂ ਪੈਸੇ ਲਿੱਤੇ ਸੀ, ਨਾ ਹੀ ਅਸੀਂ ਕਿਸੇ ਤੋਂ ਪੈਸੇ ਲਿੱਤੇ ਕਦੇ, ਨਾ ਲੈਂਦੇ ਹਾਂ, ਨਾ ਸਾਨੂੰ ਦਿੱਤੇ ਕਿਸੇ ਨੇ ਔਰ ਨਾ ਅਸੀਂ ਕਿਸੇ ਨੂੰ ਦਿੱਤੇ। ਕਲੀਸਿਆ ਬੈਠੀ ਹੈਗੀ ਆ, ਆਹ ਤੁਹਾਡੇ ਸਾਹਮਣੇ ਆ, ਅਤੇ ਇਹ ਵੀ ਇੰਨੇ ਟਾਈਮ ਤੋਂ ਪ੍ਰਭੂ ਦੇ ਵਿੱਚ ਨੇ ਅਤੇ ਇਹਨਾਂ ਨੂੰ ਵੀ ਅੱਜ ਤੱਕ ਕਿਸੇ ਨੇ ਕੋਈ ਪੈਸਾ ਨਹੀਂ ਦਿੱਤਾ। ਇਹ ਆਪਣੀ ਮਰਜ਼ੀ ਨਾਲ, ਆਪਣੀ ਖੁਸ਼ੀ ਨਾਲ ਪ੍ਰਭੂ ਦੀ ਮਹਿਮਾ ਕਰ ਰਹੇ ਨੇ, ਕਿਉਂਕਿ ਪ੍ਰਭੂ ਨੇ ਇਹਨਾਂ ਜੀਵਨ ਦੇ ਵਿੱਚ ਕੰਮ ਕੀਤਾ ਹੈ। ਅਤੇ ਜਦ ਪ੍ਰਭੂ ਕੰਮ ਕਰਦਾ ਹੈ ਤਾਂ ਹਰ ਇੱਕ ਕੋਲ ਆਪਣੀ ਸ਼ਰਧਾ ਮੁਤਾਬਿਕ ਆਉਂਦਾ ਹੈ ਅਤੇ ਪ੍ਰਭੂ ਨੂੰ ਮਹਿਮਾ ਦਿੰਦਾ ਹੈ। ਅਤੇ ਅੱਜ ਆਹ ਦੇਖੋ, ਤੁਸੀਂ ਦੇਖ ਰਹੇ ਜਿਹੜੇ ਸਭ ਕੁਛ ਤਿਆਰੀ ਚੱਲ ਰਹੀਆਂ ਨੇ ਪ੍ਰਭੂ ਯਿਸੂ ਮਸੀਹ ਨੂੰ ਮਹਿਮਾ ਦੇਣ ਵਾਸਤੇ ਕਿ ਪ੍ਰਭੂ ਯਿਸੂ ਮਸੀਹ ਅਦਭੁਤ ਪਰਮੇਸ਼ਰ ਹੈ ਅਤੇ ਚੰਗਾ ਕਰਨ ਵਾਲਾ ਪਰਮੇਸ਼ਰ ਹੈ ਅਤੇ ਉਹ ਸੱਚਾਈ ਹੈ। ਇਸ ਲਈ ਸੰਸਾਰ ਦੇ ਵਿੱਚ ਆਏ ਪਾਪ ਨੂੰ ਖਤਮ ਕਰਨ ਵਾਸਤੇ, ਬੁਰਾਈ ਨੂੰ ਖਤਮ ਕਰਨ ਵਾਸਤੇ ਉਹ ਸੰਸਾਰ ਦੇ ਵਿੱਚ ਆਏ। ਅਤੇ ਅਸੀਂ ਵੀ ਇਹੀ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਜਾਣੋ ਆਪ ਪ੍ਰਭੂ ਯਿਸੂ ਮਸੀਹ ਕੋਲੇ ਆ ਕੇ। ਅਤੇ ਜਿਹੜੇ ਲੋਕ ਇੱਦਾਂ ਪਖੰਡ ਕਰਦੇ, ਮੈਂ ਤਾਂ ਉਹਨਾਂ ਨੂੰ ਵੀ ਕਹਾਂਗਾ ਕਿ ਪਖੰਡ ਤੋਂ ਤੁਸੀਂ ਪ ਬਚੋ ਅਤੇ ਰੱਬ ਨੂੰ ਸੱਚੀ ਮਹਿਮਾ ਦਿਓ ਜਿਹੜਾ ਸੱਚਾ ਪਰਮੇਸ਼ਰ ਹੈ।
ਕਿਤੇ ਨਾ ਕਿਤੇ ਉਹਨਾਂ 'ਤੇ ਗਲਤ ਅਸਰ ਪੈਂਦਾ ਜੋ ਕਿ ਸਹੀ ਕੰਮ ਕਰ ਰਹੇ ਨੇ।
ਜੀ ਬਿਲਕੁਲ, ਜੇ ਲੋਕ ਸਹੀ ਕੰਮ ਕਰ ਰਹੇ ਨੇ, ਇਸ ਕਰਕੇ ਕੁਛ ਹੁੰਦੇ ਨੇ ਅਨਸਰ ਤਬਕੇ ਬਹੁਤ ਹੁੰਦੇ ਨੇ ਜਿਹੜੇ ਨਾਮ ਨੂੰ ਖਰਾਬ ਕਰਨਾ ਚਾਹੁੰਦੇ ਨੇ, ਅਤੇ ਇਸ ਕਰਕੇ ਅਤੇ ਪਰ ਜਿਹੜਾ ਰੱਬ ਨੂੰ ਮਹਿਮਾ ਦੇਣਾ ਤਾਂ ਰੱਬ ਉਹਦੇ ਵਿੱਚ ਕੰਮ ਕਰਦਾ ਹੈ ਅਤੇ ਕਰਦਾ ਰਿਹਾ ਅਤੇ ਕਰਦਾ ਹੀ ਰਹੇਗਾ।
ਪਾਸਟਰ ਜੀ, ਫਿਰ ਇਨਕਮ ਸਾਧਨ ਕੀ ਹੈ ਜੀ? ਤੁਸੀਂ ਤਾਂ ਪ੍ਰਾਰਥਨਾ ਕਰਦੇ ਹੋਵੋਗੇ, ਫਿਰ ਘਰ ਦਾ ਖ- ਖਰਚਾ, ਚਰਚ ਦਾ ਖਰਚਾ, ਕ- ਤੁਸੀਂ ਪ੍ਰੋਗਰਾਮ ਵੀ ਬਹੁਤ ਤਕੜਾ ਕਰ ਰਹੇ ਹੋ ਮੈਂ ਸੁਣਿਆ ਹੈਗਾ ਪਰਲ ਪੈਲਸ ਦੇ ਵਿੱਚ, ਫਿਰ ਇਸ ਦਾ ਸਾਰਾ ਇੰਤਜ਼ਾਮ ਕਿੱਥੋਂ ਹੁੰਦਾ ਜੀ?
ਹਾਂਜੀ ਹਾਂਜੀ। ਇਹ ਜਾਂ ਲੋਕਾਂ ਦੇ ਕਰਦੇ ਇਕੱਠਾ ਕਰਦੇ ਹਾਂ ਅਸੀਂ, ਜਿਹੜੇ ਕਲੀਸਿਆ ਦੇ ਲੋਕ ਨੇ ਉਹ ਸਾਰੇ ਅਸੀਂ ਇਕੱਠੇ ਮਿਲ ਕੇ ਇਹ ਪ੍ਰੋਗਰਾਮ ਕਰਦੇ ਹਾਂ। ਯਾਨੀ ਕੋਈ ਇੱਕ ਬੰਦਾ ਕੋਈ ਵੀ ਨਹੀਂ ਕਰ ਸਕਦਾ, ਸਾਰੇ ਮਿਲ ਕੇ ਹੀ ਕਰਦੇ ਹਾਂ। ਕੋਈ ਸਮਾਨ ਦਿੰਦਾ, ਕੋਈ ਕੁਛ ਦਿੰਦਾ, ਕੋਈ ਫੰਡ ਦਿੰਦਾ, ਇੱਦਾਂ ਅਸੀਂ ਸਭ ਇੱਕ ਮਿਲ ਕੇ ਹੀ ਇਕੱਠਾ ਕਰਦੇ ਹਾਂ। ਅਤੇ ਜਿਹੜਾ
ਜਿਵੇਂ ਇਸ ਤਰ੍ਹਾਂ ਅਫਵਾਹਾਂ ਹੁੰਦੀਆਂ ਨੇ ਕਿ ਬਾਹਰੋਂ ਬਾਹਲੇ ਫੰਡ ਆਉਂਦੇ ਨੇ।
ਨਹੀਂ, ਸਾਡਾ ਤਾਂ ਅਸੀਂ ਤਾਂ ਆਜ਼ਾਦ ਸੇਵਾ ਕਰ ਰਹੇ ਹਾਂ, ਅਸੀਂ ਤਾਂ ਬਾਹਰ ਕਿਸੇ ਤੋਂ ਜੁੜੇ ਤਾਂ ਹੋਏ ਨਹੀਂ ਹੈਗੇ ਆ, ਅਤੇ ਬਾਹਰੋਂ ਫੰਡ ਕਿੱਥੋਂ ਆਏਗਾ?
ਇੱਕ ਹੋਰ ਵੀ ਧਾਰਨਾ ਨਸ਼ੇ ਪੱਤਿਆਂ ਦੇ ਵਿੱਚ ਨਾਲ ਜੁੜੀ ਜਾਂਦੀ ਹੈ ਕਿ ਦਾਰੂ ਪੀਣ ਨੂੰ ਕਿਹਾ ਜਾਂਦਾ ਗਾ। ਕਈ ਕਈ ਬੰਦੇ ਮੈਂ ਜਿਹਨਾਂ ਨੂੰ ਪਰਸਨਲੀ ਜਾਣਦਾ ਗਾ, ਉਹ ਵੀ ਕ੍ਰਿਸਚਨ ਨੇ, ਚਰਚ ਜਾਂਦੇ ਨੇਗੇ ਲਿਟਲ ਫਲਾਵਰ 'ਚ। ਉਹ ਕਹਿੰਦੇ ਦਾਰੂ ਪੀਣ ਤੋਂ ਨਹੀਂ ਰੋਕਦੇ, ਦਾਰੂ ਜਿੰਨੀ ਮਰਜ਼ੀ ਪੀ ਲਓ ਤੁਸੀਂ।
ਜੀ ਨਹੀਂ, ਉਹ ਨਾਮ ਦੇ ਕ੍ਰਿਸਚਨ ਨੇ। ਮੈਂ ਤਾਂ ਖੁੱਲ੍ਹੇ ਤੌਰ 'ਤੇ ਕਹਾਂਗਾ, ਉਹ ਨਾਮ ਦੇ ਕ੍ਰਿਸਚਨ ਨੇ। ਯੀਸ਼ੂ ਮਸੀਹ ਇੱਕ ਸੱਚਾ ਪਰਮੇਸ਼ਰ ਹੈ ਅਤੇ ਉਹ ਹਮੇਸ਼ਾ ਇਸ ਚੀਜ਼ ਨੂੰ ਮਨਾ ਕਰਦਾ ਆਇਆ ਹੈ ਅਤੇ ਮਨਾ ਹੀ ਕਰ ਰਿਹਾ ਹੈ। ਉਹ ਨਾਮ ਦੇ ਕ੍ਰਿਸਚਨ ਜਿਹੜੇ ਇਹ ਗੱਲ ਕਹਿੰਦੇ ਨੇ ਕਿ ਦਾਰੂ ਪੀਣ ਮਨਾ ਨਹੀਂ ਕਰਦਾ ਪ੍ਰਭੂ। ਪਰਮੇਸ਼ਰ ਕਹਿੰਦਾ ਕਿ ਹਰ ਇੱਕ ਬੁਰਾਈ ਤੋਂ ਬਚੋ। ਅੱਜ ਤਾਂ ਜਿਹੜੇ ਸਾਡੇ ਕੋਲ, ਮੈਂ ਇੱਕ ਵੀ ਬੰਦਾ ਤੁਸੀਂ ਦਿਖਾ ਦਿਓ ਸਾਡੇ ਕਲੀਸਿਆ ਵਿੱਚ ਕਿ ਉਹ ਦਾਰੂ ਪੀਂਦਾ ਔਰ ਮਸੀਹ 'ਚ ਹੋਵੇ, ਇੱਕ ਵੀ ਬੰਦਾ।
ਸਰ, ਜੀਵ ਹੱਤਿਆ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ ਤਾਂ ਦੇਖੋ, ਉਹ ਯੀਸ਼ੂ ਮਸੀਹ ਨੇ ਵੀ ਇਹੀ ਕਿਹਾ ਹੈ ਕਿ ਜਿਹਦਾ ਮਨ ਹੈ ਉਹ ਖਾਵੇ, ਜਿਹਦੀ ਨਹੀਂ ਇੱਛਾ ਹੈ ਕਿ ਨਾ ਖਾਵੇ। ਮਤਲਬ ਕੋਈ ਜ਼ਰੂਰੀ ਨਹੀਂ ਹੈ ਕਿ ਖਾਣਾ ਹੀ ਜ਼ਰੂਰੀ ਹੈ। ਚੀਜ਼ ਬਣੀ ਹੈ, ਉਹ ਪੈਦਾ ਹੋਏ ਤੱਕ ਉਹਨੂੰ ਖਾਣਗੇ ਵੀ ਜਾਂ ਫਿਰ ਮਰ ਜਾਣਗੇ ਇੱਦਾਂ, ਕਿਉਂਕਿ ਦੇਖੋ ਇਨਸਾਨ ਹੈ, ਇਨਸਾਨ ਮਰਦਾ ਤਾਂ ਉਹਦਾ ਇੱਕ ਰੀਤੀ ਰਿਵਾਜ ਹੁੰਦਾ ਹੈ ਉਹਦਾ, ਹੈ ਨਾ? ਅਤੇ ਰੀਤੀ ਉਹਨੂੰ ਕੰਮ ਕੀਤਾ ਉਹ ਜਾਨਵਰ ਕੌਣ ਰੀਤੀ ਰਿਵਾਜ ਕਰੇਗਾ? ਉਹ ਸੜਨਗੇ ਤਾਂ ਬਦਬੂ ਫੈਲੇਗੀ, ਤਾਂ ਬਿਮਾਰੀ ਫੈਲੇਗੀ, ਮਹਾਂਮਾਰੀ ਫੈਲੇਗੀ। ਇਸ ਕਰਕੇ ਜਿਹਨੂੰ ਵਧੀਆ ਲੱਗਦਾ ਖਾਂਦੇ ਨੇ।
ਉਹ ਕਹਿੰਦੇ ਨੇ ਜੀ ਦਾਖ ਰਸ ਵੀ ਇੱਕ ਦਾ ਇੱਕ ਦਾਰੂ ਪਿਆਲੇ ਸੀਗਾ ਜੋ ਜੋ ਕਿ ਯਿਸੂ ਯਿਸੂ ਮਸੀਹ ਨੇ ਚਲਾਇਆ ਸੀ।
ਦਾਖ ਰਸ, ਦੇਖੋ, ਉਹਨਾਂ ਨੂੰ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਹੈ ਤਾਂ ਮੇਰੇ ਕੋਲ ਲਿਆਓ ਉਹਨਾਂ ਨੂੰ, ਮੈਂ ਉਹਨਾਂ ਨੂੰ ਸਮਝਾ ਸਕਾਂ। ਦਾਖ ਰਸ ਸੀਗਾ ਅੰਗੂਰਾਂ ਦਾ ਰਸ, ਠੀਕ ਹੈ ਜੀ। ਹੁਣ ਉਹਦੇ 'ਚ ਕੀ ਪਾ ਦਿੱਤਾ ਹੈਗਾ? ਅਲਕੋਹਲ ਪਾ ਦਿੱਤਾ, ਜਿਹਦੇ 'ਚ ਨਸ਼ਾ ਹੋ ਗਿਆ। ਹੁਣ ਉਹ ਦਾਰੂ ਹੈ, ਸਮਝ ਲਿਆ? ਪਹਿਲਾਂ ਵਾਲੇ ਜਿਹੜਾ ਦਾਖ ਰਸ ਸੀਗਾ ਉਹ ਇੱਕ ਫਰੂਟ ਜਿਹਨੂੰ ਕਹਿੰਦੇ ਨਾ ਉਹ ਸੀਗਾ, ਰ- ਰਸ ਸੀਗਾ, ਸਰਬਤ ਸੀਗਾ। ਅਤੇ ਹੁਣ ਲੋਕਾਂ ਨੇ ਆਪਣੇ ਕੰਨੀਓ, ਹੈ ਨਾ, ਕੁਛ ਵੀ ਬਣਾਈ ਜਾਂਦੇ, ਕੁਛ ਵੀ ਕਹੀ ਜਾਂਦੇ ਨੇ, ਅਤੇ ਉਹ ਸਰਬਤ ਨਹੀਂ, ਸਰਬਤ ਸੀਗਾ ਉਹ, ਨਾ ਕਿ ਦਾਰੂ ਸੀਗੀ।
ਕੀ ਸੰਦੇਸ਼ ਦੇਣਾ ਚਾਹੋਗੇ ਕ੍ਰਿਸਮਸ ਦੇ ਤਿਉਹਾਰ 'ਤੇ?
ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਬੁਰਾਈ ਨੂੰ ਖਤਮ ਕਰਨ ਵਾਸਤੇ ਇਸ ਸੰਸਾਰ ਦੇ ਵਿੱਚ ਆਏ ਨੇ ਅਤੇ ਅਸੀਂ ਚਾਹੁੰਦੇ ਹਾਂ ਕਿ ਬੁਰਾਈ ਜੜ੍ਹ ਤੋਂ ਖਤਮ ਹੋ ਜਾਏ। ਅੱਜ ਬਹੁਤ ਜ਼ਿਆਦਾ ਲੋਕ ਦੁਖੀ ਨੇ, ਬਿਮਾਰ ਨੇ, ਪਰੇਸ਼ਾਨ ਨੇ, ਅਤੇ ਮੈਂ ਚਾਹੁੰਦਾ ਕਿ ਹਰ ਇੱਕ ਭੈਣ ਭਾਈ ਪ੍ਰਭੂ ਯਿਸੂ ਮਸੀਹ ਕੋਲੇ ਆਵੇ, ਆਸ਼ੀਸ਼ਾਂ ਪਾਵੇ, ਬਰਕਤਾਂ ਪਾਵੇ, ਅਤੇ ਜਿਹੜੇ ਵੀ ਦੁਖੀ, ਬਿਮਾਰ, ਪਰੇਸ਼ਾਨ ਲੋਕ ਨੇ, ਅਤੇ ਮੈਂ ਚਾਹੁੰਦਾ ਕਿ ਆਉਣ। ਸਾਡਾ ਪ੍ਰੋਗਰਾਮ ਸ਼ਗੁਨ ਪੈਲੇਸ ਦੇ ਵਿੱਚ ਪ੍ਰੋਗਰਾਮ ਹੈ ਅਤੇ ਜਿੰਨੇ ਵੀ ਲੋਕ ਦੁਖੀ ਨੇ, ਬਿਮਾਰ ਨੇ, ਉਹ ਆਉਣ ਉੱਥੇ ਅਤੇ ਪ੍ਰਭੂ ਦੀ ਮਹਿਮਾ ਕਰਨ ਆ ਕੇ, ਅਤੇ ਮੈਂ ਵਿਸ਼ਵਾਸ ਦਿਲਾਨਾ ਕਿ ਉਹ ਚੰਗੇ ਹੋ ਕੇ ਜਾਣਗੇ ਅਤੇ ਬੁਰਾਈ ਉਹਨਾਂ ਦੇ ਜੀਵਨ ਤੋਂ ਦੂਰ ਹੋ ਜਾਏਗੀ।
ਰਜੇਸ਼ ਪਾਸਟਰ ਜੀ ਦਾ ਕਹਿਣਾ ਗਾ ਕਿ ਜਿਹੜੇ ਪਖੰਡ ਕਰਦੇ ਨੇ ਉਹਨਾਂ ਨੂੰ ਨਹੀਂ ਕਰਨੇ ਚਾਹੀਦੇ। ਇਹਨਾਂ ਵੱਲੋਂ ਵੀ ਇੱਥੇ ਪ੍ਰਾਰਥਨਾ ਕੀਤੀ ਜਾਂਦੀ ਹੈ, ਲੇਕਿਨ ਇਹਨਾਂ ਦੇ ਪ੍ਰਾਰਥਨਾ ਸਦਕਾ ਬਹੁਤ ਲੋਕ ਠੀਕ ਹੋਏ ਨੇ ਤੇ ਦਿਨੋਂ ਦਿਨ ਇਹਨਾਂ ਦੀ ਚਰਚ ਦੇ ਵਿੱਚ ਹੈ ਜੋ ਲੋਕਾਂ ਦਾ ਰਸ ਹੈ ਵੱਧਦਾ ਜਾ ਰਿਹਾ ਹੈ। ਲੋਕ ਵੀ ਸਾਡੇ ਨਾਲ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਠੀਕ ਹੈ।
ਚਲੋ, ਕੀ ਨਾਮ ਹੈ ਜੀ ਆਪਣਾ?
ਮੇਰਾ ਸੰਜੀਵ ਕੁਮਾਰ ਹੈ।
ਸੰਜੀਵ ਕੁਮਾਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਕ੍ਰਿਸਮਸ ਦਾ ਤਿਉਹਾਰ ਨੇੜੇ ਆ ਰਿਹਾ ਹੈਗਾ, ਤਿਆਰੀਆਂ ਕਿਸ ਤਰ੍ਹਾਂ ਚੱਲ ਰਹੀਆਂ ਨੇ?
ਬਹੁਤ ਹੀ ਅੱਛੀ ਤਿਆਰੀ ਚੱਲ ਰਹੀ ਹੈ। ਪ੍ਰਭੂ ਦੀ ਮਹਿਮਾ ਦੇ ਲਈ ਅਸੀਂ ਸਾਰਾ ਕੰਮ ਕਰ ਰਹੇ ਹਾਂ, ਕਿਉਂਕਿ ਪਰਮੇਸ਼ਰ ਨੇ ਸਾਨੂੰ ਚੁਣਿਆ ਔਰ ਪਰਮੇਸ਼ਰ ਨੇ ਸਾਨੂੰ ਇਸ ਧਰਤੀ 'ਤੇ ਭੇਜਿਆ ਕਿ ਅਸੀਂ ਪਰਮੇਸ਼ਰ ਦੀ ਮਹਿਮਾ ਕਰੀਏ। ਪਰਮੇਸ਼ਰ ਨੇ ਮੇਰੇ ਜੀਵਨ ਨੂੰ ਬਦਲਿਆ, ਮੇਰੇ ਬਹੁਤ ਵੱਡੇ ਵੱਡੇ ਕੰਮ ਕੀਤੇ ਪ੍ਰਭੂ ਨੇ। ਇਸ ਲਈ ਮੈਂ ਪ੍ਰਭੂ ਨੂੰ ਗ੍ਰਹਿਣ ਕੀਤਾ ਔਰ ਪ੍ਰਭੂ ਨੇ ਜੋ ਮੈਨੂੰ ਕਿਸੇ ਤੋਂ ਆਸ ਨਹੀਂ ਸੀ, ਉਹ ਮੇਰੇ ਕੰਮ ਕਰਕੇ ਦਿਖਾਏ। ਇਸ ਲਈ ਮੈਂ ਪਰਮੇਸ਼ਰ ਦੇ ਇਸ ਅ, ਇਸ ਜਗ੍ਹਾ ਦੇ ਵਿੱਚ ਆਉਂਦਾ, ਇਸ ਚਰਚ ਦੇ ਵਿੱਚ ਆਉਂਦਾ, ਪ੍ਰਭੂ ਦੀ ਮਹਿਮਾ ਕਰਦਾ।
ਕੀ ਨਾਮ ਹੈ ਜੀ ਆਪਣਾ?
जी, मेरा नाम गीता है जी।
ਕੀ ਕਹਿਣਾ ਚਾਹੋਗੇ?
तेरह साल से मैं चर्च से जुड़ी हूँ। जैसे पास्टर जी ने हमारे ने बताया कि पैसे बहुत से
ਤੇਰਾਂ ਸਾਲ ਤੋਂ ਜੁੜੇ ਹੋ, ਪਾਸਟਰ ਜੀ ਪੈਸੇ ਪੂਸੇ ਮੰਗਦੇ ਆ ਆਪਸੇ?
नहीं जी, बिल्कुल भी नहीं, ऐसी कोई बात नहीं है। बस हम परमेश्वर पे विश्वास करते हैं और परमेश्वर से हमें आशीष पाई और हमें यहाँ पे आके बहुत ही अच्छा लगता है, प्यार प्रेम मिलता है।
ਕੀ ਨਾਮ ਹੈ ਜੀ?
ਪ੍ਰੀਤ ਕੌਰ ਜੀ। ਅਸੀਂ ਵੀ ਪਰਮੇਸ਼ਵਰ 'ਤੇ ਵਿਸ਼ਵਾਸ ਕੀਤਾ ਜੀ, ਸਾਡੇ ਜੀਵਨ 'ਚ ਪ੍ਰਭੂ ਨੇ ਕੰਮ ਕੀਤਾ। ਅਤੇ ਰਹੀ ਗੱਲ ਪੈਸਿਆਂ ਦੀ, ਨਾ ਤਾਂ ਸਾਡੇ ਤੋਂ ਕਿਸੇ ਨੇ ਲਿੱਤੇ ਨੇ ਜੀ, ਨਾ ਸਾਨੂੰ ਦਿੱਤੇ। ਉਸੀ ਰਾਤ ਹੀ ਮੇਰੇ ਹਸਬੈਂਡ ਨੂੰ ਅਚਾਨਕ ਹੀ ਸ਼ੂਗਰ ਅਟੈਕ ਹੋ ਗਿਆ ਅਤੇ ਇਹ ਵੀ ਕੋਈ ਵੀ ਐ ਵੀ ਸਾਨੂੰ ਆਸ ਨਹੀਂ ਸੀ ਵੀ ਇਹ ਬਚਣਗੇ। ਤਾਂ ਮੈਂ ਰਾਣੀ ਨੂੰ ਕਿਹਾ, ਮੈਂ ਮੇਰੀ ਨਣਦ ਦਾ ਨਾਮ ਆ ਰਾਣੀ ਜੀ, ਮੈਂ ਉਹਨਾਂ ਨੂੰ ਕਿਹਾ ਵੀ ਰਾਣੀ, ਵੀ ਮੈਂ ਅੱਜ ਤੋਂ ਬਾਅਦ ਤੇਰੇ ਪ੍ਰਭੂ ਨੂੰ ਮੰਨੂਗੀ ਵੀ ਜੇ ਮੇਰੇ ਹਸਬੈਂਡ ਬਚ ਜਾਣ, ਵੀ ਮੇਰੇ ਚਾਰ ਬੱਚੇ ਨੇ, ਵੀ ਮੇਰਾ ਕੋਈ ਨਹੀਂ ਇਹਨਾਂ ਤੋਂ ਬਿਨਾਂ। ਫਿਰ ਅਸੀਂ ਸਾਡੇ ਪਾਸਟਰ ਨੂੰ ਫੋਨ ਕੀਤਾ ਤਾਂ ਸਾਡੇ ਪਾਸਟਰ ਨੇ ਸਿਰਫ ਸਾਡੇ ਨਾਲ ਫਸਟ ਟਾਈਮ ਫੋਨ 'ਤੇ ਹੀ ਗੱਲ ਕਰੀ ਆ ਅਤੇ ਸਾਡੇ ਵਾਸਤੇ ਪ੍ਰਾਰਥਨਾ ਕੀਤੀ। ਮੇਰੇ ਹਸਬੈਂਡ ਇੱਕਦਮ ਉੱਠ ਕੇ ਉਹਨਾਂ ਨੇ ਆਮੀਨ ਬੋਲਿਆ ਜੀ। ਤਾਂ ਉਸ ਤੋਂ ਬਾਅਦ ਮੈਂ ਪ੍ਰਭੂ ਦਾ ਬਹੁਤ ਧੰਨਵਾਦ ਕਰਦੀ ਹਾਂ, ਸਾਡੇ ਜੀਵਨ 'ਚ ਪ੍ਰਭੂ ਨੇ ਬਹੁਤ ਕੰਮ
ਫਿਰ ਬਾਕੀ ਰਿਸ਼ਤੇਦਾਰਾਂ ਨੇ ਨਹੀਂ ਕਿਹਾ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਸੀ ਜਾਂ ਕਿਹੜੇ ਪਾਸੇ ਚਲੇ ਗਏ? ਆਪਣੇ ਤਾਂ ਖਾਸ ਕਰ ਇਹ ਆਪਣੇ ਰਿਸ਼ਤੇਦਾਰੀ ਗਾਲਾਂ ਕੱਢਣ ਲੱਗ ਜਾਂਦੇ ਨੇ।
ਹਾਂਜੀ, ਬਹੁਤ ਸਵਾਲ ਉੱਠੇ ਨੇ ਜੀ, ਪਰ ਸਾਡੇ ਜੀਵਨ 'ਚ ਪ੍ਰਭੂ ਨੇ ਕੰਮ ਕੀਤਾ ਜੀ, ਸਾਨੂੰ ਪਤਾ, ਅਤੇ ਅਸੀਂ ਪ੍ਰਭੂ ਤੋਂ ਨਹੀਂ ਦੂਰ ਹੋ ਸਕਦੇ ਜੀ। ਜੋ ਕਹਿੰਦਾ ਕੋਈ ਕਹੀ ਜਾਵੇ, ਸਾਨੂੰ ਕਿਸੇ ਟੈਨਸ਼ਨ ਨਹੀਂ। ਅਸੀਂ ਪ੍ਰਭੂ 'ਤੇ ਵਿਸ਼ਵਾਸ ਕਰਦੇ ਹਾਂ, ਪ੍ਰਭੂ ਨਾਲ ਹੀ ਰਹਿਣਾ, ਪ੍ਰਭੂ ਨਾਲ ਹੀ ਜੀਣਾ, ਪ੍ਰਭੂ ਨਾਲ ਹੀ ਮਰਨਾ ਜੀ।
ਪਾਸਟਰ ਜੀ ਨਾਲ ਇੱਕ ਵਾਰ ਫਿਰ ਤੋਂ ਗੱਲਬਾਤ ਕਰਾਂਗੇ। ਪਾਸਟਰ ਜੀ, ਇੱਕ ਐਂ ਦੱਸੋ ਕਿ ਅ, ਕੋਈ ਵੀ ਧਰਮ ਦਾ ਆ ਕੇ ਤੁਹਾਡੇ ਤੋਂ ਇੱਥੇ ਪ੍ਰਾਰਥਨਾ ਕਰਾ ਸਕਦਾ ਹੈ? ਕੀ ਤੁਹਾਡੇ ਵੱਲੋਂ ਇਹ ਫੋਰਸ ਕੀਤਾ ਜਾਂਦਾ ਕਿ ਸਾਡਾ ਨਾਮ ਲਓ? ਜੇ ਬੰਦਾ ਆਪਣੀ ਸੱਚੀ ਸ਼ਰਧਾ ਨਾਲ ਲਗਾਤਾਰ ਇੱਥੇ ਆ ਰਿਹਾ, ਸਤਸੰਗ ਆ ਰਿਹਾ ਹੈਗਾ, ਕੀ ਉਸ ਦਾ ਬਪਤਿਸਮਾ ਲੈਣਾ ਜ਼ਰੂਰੀ ਹੈ?
ਜੀ ਨਹੀਂ। ਜੀ ਨਹੀਂ, ਉਹ ਆਪਣੀ ਉਹਦੀ ਖੁਸ਼ੀ ਹੈ, ਉਹਦੀ ਆਪਣੀ ਖੁਸ਼ੀ ਹੈ। ਜੋ ਪ੍ਰਭੂ ਨੂੰ ਜਾਣਨਾ ਸ਼ੁਰੂ ਹੋ ਗਿਆ ਤੇ ਪ੍ਰਭੂ ਨੂੰ ਜਾਣ ਲਿਆ ਕਿ ਪ੍ਰਭੂ ਯਿਸੂ ਮਸੀਹ ਕੀ ਹੈ, ਤੇ ਜਾਣਨ ਤੋਂ ਬਾਅਦ ਉਹ ਆਪਣੀ ਉਹਦੀ ਇੱਛਾ ਹੈ ਕਿ ਬਪਤਿਸਮਾ ਕੀ ਹੈ, ਇਹ ਵਿਸ਼ਵਾਸ ਹੈ ਕਿ ਅਸੀਂ ਪ੍ਰਭੂ ਯਿਸੂ ਮਸੀਹ ਦਾ ਵਿਸ਼ਵਾਸ ਕਰਦੇ ਹਾਂ। ਤੇ ਇੱਦਾਂ ਬਹੁਤ ਜਿਹੇ ਲੋਕ ਨੇ ਜਿਹੜੇ ਬਪਤਿਸਮਾ ਨਹੀਂ ਪਾਏ ਹੋਏ ਅਜੇ ਤੱਕ, ਉਹ ਪ੍ਰਭੂ 'ਚ ਆਉਂਦੇ ਨੇ, ਪ੍ਰਭੂ ਨੂੰ ਮਹਿਮਾ ਦਿੰਦੇ ਨੇ। ਬਹੁਤ ਜਿਹੇ ਲੋਕ ਸ- ਸਿੱਖ ਲੋਕ ਨੇ, ਬਹੁਤ ਲੋਕ ਰਵੀ ਆਪਣੇ ਅ, ਰਵਿਦਾਸ ਲੋਕ ਨੇ, ਬਹੁਤ ਜਿਹੇ ਰਾਧਾ ਸੁਆਮੀ ਵਾਲੇ ਲੋਕ ਨੇ, ਬਹੁਤ ਵਿਆਸ ਵਾਲੇ ਲੋਕ, ਉਹ ਆਉਂਦੇ ਨੇ, ਪ੍ਰਭੂ ਦੀ ਮਹਿਮਾ ਕਰਦੇ, ਪਰ ਉਹਨਾਂ ਨੇ ਹਜੇ ਨਹੀਂ ਨਾਮ ਲਿੱਤਾ ਹੈਗਾ, ਉਹਨੇ ਬਪਤਿਸਮਾ ਨਹੀਂ ਲਿੱਤਾ, ਪਰ ਪ੍ਰਭੂ ਨੂੰ ਮਹਿਮਾ ਦਿੰਦੇ ਨੇ ਉਹ। ਉਹਨਾਂ ਨੂੰ ਖੁਸ਼ੀ ਹੈ ਕਿ ਪ੍ਰਭੂ ਨੇ ਚਮਤਕਾਰ ਕੀਤਾ, ਪ੍ਰਭੂ ਨੇ ਉਹਨਾਂ ਨੇ ਵੱਡੇ ਵੱਡੇ ਕੰਮ ਕੀਤੇ ਹੈ, ਐਸੇ ਪ੍ਰਭੂ ਨੂੰ ਮਹਿਮਾ ਦਿੰਦੇ ਨੇ ਉਹ।
ਜੀ, ਪਾਸਟਰ ਜੀ ਦਾ ਤੇ ਜੋ ਸਤਸੰਗ 'ਚ ਆਏ ਨੇ, ਇਹਨਾਂ ਦਾ ਕਹਿਣਾ ਗਾ ਕਿ ਇਹਨਾਂ ਵੱਲੋਂ ਕੋਈ ਜ਼ਰੂਰੀ ਨਹੀਂ ਕਿ ਨਾਮ ਲਿਆ ਜਾਵੇ। ਜਦੋਂ ਤੁਸੀਂ ਦੇਖੋਗੇ ਤੁਹਾਡੇ ਜੀਵਨ ਵਿੱਚ ਪ੍ਰਭੂ ਕੰਮ ਕਰ ਰਿਹਾ ਹੈ ਤਾਂ ਤੁਹਾਡਾ ਆਪਣੇ ਆਪ ਮਨ ਬਦਲੇਗਾ। ਇਹਨਾਂ ਭੈਣ ਜੀ ਨੇ ਦੱਸਿਆ ਗਾ ਕਿ ਪਹਿਲਾਂ ਸਿੱਖ ਧਰਮ ਨਾਲ ਨਾਲ ਸੰਬੰਧਿਤ ਸਨ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਸਨ। ਘਰ ਵਾਲਾ ਇਹਨਾਂ ਦਾ ਕਾਫੀ ਬਿਮਾਰ ਹੋ ਗਿਆ, ਬੱਚੇ ਬਿਮਾਰ ਹੋ ਗਏ। ਜਦੋਂ ਉਹਨਾਂ ਨੇ ਪਾਸਟਰ ਜੀ ਤੋਂ ਪ੍ਰਾਰਥਨਾ ਕਰਾਈ ਤਾਂ ਉਹ ਬਿਲਕੁਲ ਠੀਕ ਹੋ ਗਏ, ਤਾਂ ਇਹਨਾਂ ਦਾ ਵਿਸ਼ਵਾਸ ਵਧਿਆ। ਦੂਜੀ ਗੱਲ ਰਹੀ ਰਿਸ਼ਤੇਦਾਰਾਂ ਦੀ, ਭੈਣ ਭਾਈਆਂ ਦੀ, ਹਰ ਕੋਈ ਕਿਸੇ ਨੂੰ ਹੁੰਦਾ ਹੈ ਕਿ ਸਾਡਾ ਧਰਮ ਛੱਡ ਕੇ ਉੱਧਰ ਜਾ ਰਹੇ ਨੇ, ਤਾਂ ਇਹਨਾਂ ਨੇ ਕਿਹਾ ਕਿ ਜੀਣਾ ਮਰਨਾ ਜੋ ਇਹਨਾਂ ਦਾ ਹੈ ਇਸ ਇਸ ਟਾਈਮ ਇਹ ਪ੍ਰਭੂ ਯਿਸੂ ਮਸੀਹ ਦੇ ਨਾਲ ਹੀ ਹਨ। ਅਤੇ ਆਉਣ ਵਾਲੇ ਕ੍ਰਿਸਮਸ ਦੇ ਤਿਉਹਾਰ ਦੀਆਂ ਪਾਸਟਰ ਜੀ ਵੱਲੋਂ ਅਤੇ ਸਤਸੰਗ ਵੱਲੋਂ ਅਤੇ ਸਾਡੇ ਚੈਨਲ ਵੱਲੋਂ ਸਭ ਨੂੰ ਲੱਖ ਲੱਖ ਮੁਬਾਰਕਾਂ। ਆਪਾਂ ਲੋਟੇ ਦੇ ਨਾਲ ਗੁਰਿੰਦਰ ਸਿੰਘ, sky news Punjab.